ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਹੰਗਾਮੀਆ ਮੀਟਿੰਗ ਸੱਦ ਲਈ ਹੈ। ਅਠਾਈ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦ ਲਈ ਗਈ ਹੈ। ਪੰਥਕ ਮਸਲਿਆਂ ਦੇ ਉੱਤੇ ਵਿਚਾਰ ਵਟਾਂਦਰਾ ਹੋਵੇਗਾ। ਅਠਾਈ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਹ ਮੀਟਿੰਗ ਸੱਦੀ ਹੈ। ਹੁਣ ਤੱਕ ਬਹੁਤ ਕੁਝ ਹੁੰਦਾ ਆ ਰਿਹਾ ਹੈ, ਬਹੁਤ ਕੁਝ ਚੱਲਦਾ ਪਿਆ, ਬੜੇ ਇਲਜ਼ਾਮ ਲੱਗ ਰਹੇ ਆ। ਲੰਘੇ ਦਿਨੀ ਅਜੇ ਇੱਕ ਚਿੱਠੀ ਜਿਹੜੀ ਆ ਉਹ ਸਿੰਘ ਸਾਹਿਬ ਨੂੰ ਦਿੱਤੀ ਗਈ ਹੈ ਸਿੱਖ ਜਥੇਬੰਦੀਆਂ ਵੱਲੋਂ। ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇੱਕ ਚਿੱਠੀ ਜਿਹੜੀ ਆ ਸਿੰਘ ਸਾਹਿਬ ਨੂੰ ਭੇਜੀ ਗਈ ਹੈ। ਬਹੁਤ ਸਾਰੇ ਕਿਆਸ ਰਾਏ ਲਗਾਏ ਜਾ ਰਹੇ ਸਨ ਔਰ ਇਹਦੇ ਦਰਮਿਆਨ ਹੀ ਇੱਕ ਨਵਾਂ ਮਸਲਾ ਸਾਹਮਣੇ ਆ ਗਿਆ, ਇੱਕ ਨਵੀਂ ਇੰਟੀਮੇਸ਼ਨ ਜਿਹਦੇ ਆਧਾਰ ਦੇ ਉੱਤੇ ਸਿੰਘ ਸਾਹਿਬ ਨੇ ਮੀਟਿੰਗ ਸੱਦ ਲਈ ਹੈ ਔਰ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਰਹੇ ਨੇ, ਇਕੱਤਰ ਹੋ ਰਹੇ ਨੇ ਔਰ ਇਸ ਮੀਟਿੰਗ ਦੇ ਵਿੱਚ ਪੰਥਕ ਫੈਸਲੇ ਲਏ ਜਾ ਸਕਦੇ ਨੇ। ਪੰਥਕ ਮਸਲਿਆਂ ਉੱਤੇ ਚਰਚਾਵਾਂ ਇਸ ਮੀਟਿੰਗ ਦਾ ਵਿਸ਼ਾ ਦੱਸਿਆ ਗਿਆ। ਦੱਸ ਦਈਏ ਕਿ ਸਭ ਤੋਂ ਪਹਿਲਾ ਮਸਲਾ ਤਾਂ ਉਹ ਜਿਹੜਾ ਸੱਤ ਮੈਂਬਰੀ ਕਮੇਟੀ ਦੇ ਨਾਲ ਜੁੜਿਆ ਹੋਇਆ ਔਰ ਉਹ ਚਿੱਠੀ ਜਿਹੜੀ ਆ ਉਹ ਲੰਘੇ ਦਿਨੀ ਸਿੱਖ ਜਥੇਬੰਦੀਆਂ ਵੱਲੋਂ ਦਿੱਤੀ ਗਈ ਹੈ। ਉਸ ਚਿੱਠੀ ਦੇ ਵਿੱਚ ਕੁਝ ਨੁਕਤੇ ਜਿਹੜੇ ਨੇ ਉਹ ਗਿਣਾਏ ਗਏ ਨੇ, ਕੁਝ ਲੀਡਰਾਂ ਦਾ ਨਾਮ ਮੈਂਸ਼ਨਡ ਹੈ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਦਾ ਨਾਮ ਵੀ ਮੈਂਸ਼ਨਡ ਹੈਗਾ ਆ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਮੈਂਸ਼ਨਡ ਹੈਗਾ ਆ ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਵੀ ਮੈਂਸ਼ਨਡ ਹੈਗਾ। ਤਲਬ ਕਰਨ ਤੋਂ ਲੈ ਕੇ ਤਨਖਾਹ ਲਾਉਣ ਤੱਕ ਦੀ ਮੰਗ ਜਿਹੜੀ ਆ ਉਸ ਚਿੱਠੀ ਦੇ ਵਿੱਚ ਕੀਤੀ ਗਈ ਹੈ। ਔਰ ਦੂਸਰੀ ਚਿੱਠੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਭੇਜੀ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਉਸ ਚਿੱਠੀ ਅੰਦਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਸੰਬੰਧੀ ਗੱਲ ਕੀਤੀ ਗਈ ਹੈ। ਇਹ ਕਿਹਾ ਜਾ ਰਿਹਾ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਐਡਜਸਟ ਕਰਨ ਦੀ ਗੱਲ ਕਹੀ ਜਾ ਰਹੀ ਹੈ। ਹੁਣ ਇਹਨਾਂ ਮਸਲਿਆਂ ਦੇ ਉੱਤੇ ਸਵਾਲ ਖੜੇ ਹੋ ਰਹੇ ਹੈ ਕਿ ਕੀ ਇਹ ਇਕੱਤਰਤਾ ਖਾਸ ਤੌਰ ਤੇ ਇਸੇ ਗੱਲ ਨੂੰ ਲੈ ਕੇ ਹੋਵੇਗੀ। ਇੱਕ ਸਵਾਲ ਇਹ ਵੀ ਹੈ ਕਿ ਸੱਤ ਮੈਂਬਰੀ ਕਮੇਟੀ, ਜਿਵੇਂ ਹੁਣ ਤੱਕ ਇਲਜ਼ਾਮ ਲੱਗਦੇ ਆਏ ਕਿ ਕਿਉਂ ਕਾਰਜਸ਼ੀਲ ਨਹੀਂ ਹੋਈ, ਉਹਦੀ ਪਹਿਲੀ ਮੀਟਿੰਗ ਕਿਉਂ ਨਹੀਂ ਹੋਈ ਜਾਂ ਫਿਰ ਉਹ ਐਕਟਿਵ ਕਿਉਂ ਨਹੀਂ ਹੋਈ, ਕੀ ਉਹਦੇ ਸੰਦਰਭ ਦੇ ਵਿੱਚ ਮੀਟਿੰਗ ਹੋ ਰਹੀ ਹੈ? ਹੁਣ ਤੱਕ ਇਲਜ਼ਾਮ ਲੱਗ ਰਹੇ ਸੀ ਕਿ ਸਿੰਘ ਸਾਹਿਬ ਦੇ ਜਿਹੜੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਨਹੀਂ ਹੋਈ, ਕਿ ਉਸ ਦੇ ਸੰਦਰਭ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ? ਬਹੁਤ ਸਾਰੇ ਸਵਾਲ ਇਸੇ ਤਰ੍ਹਾਂ ਬਰਕਰਾਰ ਨੇ। ਅਠਾਈ ਤਰੀਕ ਉਡੀਕ ਰਹੇ ਨੇ, ਸਵੇਰੇ ਗਿਆਰਾਂ ਵਜੇ ਇਕੱਤਰਤਾ ਹੋਣ ਜਾ ਰਹੀ ਹੈ ਔਰ ਉਸ ਇਕੱਤਰਤਾ ਦੇ ਵਿੱਚ, ਉਸ ਮੀਟਿੰਗ ਦੇ ਵਿੱਚ ਕੀ ਕੁਝ ਵਿਚਾਰਿਆ ਜਾਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।